ਧਨ ਦਾਰਾ ਸੰਪਤ ਸਗਲ ਜਿਨ ਅਪਨੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਪੰਜਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਧਨ ਦਾਰਾ ਸੰਪਤ ਸਗਲ ਜਿਨ ਅਪਨੀ ਕਰ ਮਾਨ। ਇਹ ਦੌਲਤ, ਧਨ, ਪਦਾਰਥ, ਸਰੀਰਾਂ ਦਾ ਮੋਹ, ਰਿਸ਼ਤਿਆਂ ਦੀ ਖਿੱਚ, ਸੰਪਤੀ, ਜਾਇਦਾਦ, ਇਹ ਸਾਰਾ ਕੁਝ ਇਸ ਨੂੰ ਮਨੁੱਖ ਨੇ ਹਮੇਸ਼ਾ ਲਈ ਆਪਣਾ ਸਮਝ ਲਿਆ ਹੈ ਕਿ ਅੱਜ ਮੇਰੇ ਕੋਲ ਹੈ ਤੇ ਹਮੇਸ਼ਾ ਮੇਰਾ ਹੀ ਰਹੇਗਾ। ਪਰ ਇਹਨਾਂ ਵਿੱਚੋਂ ਕੋਈ ਵੀ ਚੀਜ਼ ਐਸੀ ਨਹੀਂ ਅੱਜ ਹੈ ਤੇ ਕੱਲ੍ਹ ਨੂੰ ਵੀ ਹੋਵੇ, ਕੋਈ ਜ਼ਰੂਰੀ ਨਹੀਂ। ਸੰਭਵ ਹੈ ਜੋ ਅੱਜ ਹੈ ਕੱਲ੍ਹ ਨਾ ਹੋਵੇ। ਇਹ ਹਰ ਚੀਜ਼ ਸੰਸਾਰ ਦੀ ਤਬਦੀਲੀ ਵਿੱਚ ਆਉਂਦੀ ਹੈ ਤੇ ਲਗਾਤਾਰ ਕਿਰਿਆ ਵਿੱਚ ਹੈ, ਸਫ਼ਰ ਵਿੱਚ ਹੈ। ਅੱਗੇ ਆਖਦੇ ਨੇ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਹੇ ਭਾਈ, ਇਹਨਾਂ ਵਿੱਚੋਂ ਕੁਝ ਵੀ ਸਦੀਵ ਸੰਗੀ ਨਹੀਂ ਹੈ, ਸਦਾ ਵਾਸਤੇ ਤੇਰੇ ਨਾਲ ਨਹੀਂ ਹੋਏਗਾ। ਇਹ ਗੱਲ ਸੱਚੀ ਕਰਕੇ ਜਾਣ, ਇਹ ਸੱਚਾ ਉਪਦੇਸ਼ ਆਪਣੀ ਸੁਰਤ ਵਿੱਚ ਟਿਕਾ ਲੈ, ਇਸ ਨੂੰ ਪ੍ਰਵਾਨ ਕਰ ਲੈ ਕਿ ਸਦੀਵ ਇੱਕ ਅਕਾਲ ਪੁਰਖ ਹੈ, ਜਿਸ ਨਾਲ ਜੁੜਿਆ ਜੀਵਨ ਭਲਾ ਹੋ ਸਕਦਾ ਹੈ, ਖੂਬਸੂਰਤ ਬਣ ਸਕਦਾ ਹੈ।